ਲਾਈਵ ਹੁੰਨੇ ਆ। ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ। ਸਾਹਮਣੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ, ਫੁੱਲ ਟੌਪ ਮਾਡਲ, ਪੰਜ ਸਟਾਰ ਆ, ਇੱਕੀ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟੂ ਸਪੀਡ ਦੇ ਵਿੱਚ ਹੈਗਾ ਟਰੈਕਟਰ, ਕੰਡੀਸ਼ਨ ਦਾ ਫੁੱਲ ਓਕੇ ਟਰੈਕਟਰ ਆ। ਸਾਹਮਣੇ ਆ ਗਿਆ ਜੀ ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ, ਇਹ ਵੀ ਟੌਪ ਮਾਡਲ 'ਚ ਆ ਗਿਆ ਜੀ। ਪੰਜਾਬ ਨੰਬਰ ਆ, ਵੀਹ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਤੇ ਬਾਈ ਗੱਗੂ ਗੱਗੂ ਕੋਲੇ ਚੱਲਦੇ ਜੀ। ਆ ਜਾਓ ਗੱਗੂ ਬਾਈ, ਆ ਜਾਓ, ਚੱਲ ਦਿਖਾਈਏ ਮਾੜੇ ਟਰੈਕਟਰ।
ਹਾਂਜੀ ਵੀਰੇ, ਬਾਹਰ ਸਾਹਮਣੇ ਖੜੇ ਆ ਛੇ ਸੱਤੇ ਬਸ।
ਇਹ ਨੰਬਰ ਦੱਸ ਦੇ ਪਹਿਲੀਆਂ ਜੀ ਬਾਈ, ਇੱਧਰ ਖੜ ਜਾ।
ਨੰਬਰ ਲਓ ਜੀ ਲਓ,
ਤੇ ਜਿਹੜੇ ਹੁਣ ਟਰੈਕਟਰ ਦਿਖਾਵਾਂਗੇ ਉਹ ਗੱਗੂ ਬਾਈ ਦੇ ਹੋਣਗੇ, ਨੰਬਰ ਦੱਸ ਦਿਓ ਜੀ।
ਨੰਬਰ ਵੀਰੇ ਮੇਰਾ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ, ਤੇ ਬਾਈ ਦਾ ਨੰਬਰ ਹੈਗਾ ਲਾਲੇ ਦਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਹਾਂਜੀ, ਠੀਕ ਆ ਜੀ। ਹਾਂਜੀ, ਠੀਕ ਆ ਜੀ।
ਹਾਂ, ਸੋਮਵਾਰ ਨੂੰ ਇੱਥੇ ਮੰਡੀ ਤੇ ਹੁੰਦੇ ਹੈਗੇ, ਉਦੋਂ ਬਾਅਦ ਭੱਖੋ ਗੰਜੇ ਆਪਣੇ ਟਰੈਕਟਰ ਖੜੇ ਹੁੰਦੇ ਆ।
ਹਾਂਜੀ, ਵੱਡੀ ਮੰਡੀ 'ਚ, ਬਰਨਾਲੇ ਵਾਲੀ ਵੱਡੀ ਮੰਡੀ 'ਚ, ਪੈਲਸਾ ਕੋਲੇ।
ਹਾਂ ਇੱਥੇ, ਹਾਂ ਜਿਹੜੇ ਵੱਡੀ ਮੰਡੀ 'ਚ ਹੁੰਦੇ ਟਰੈਕਟਰ ਸੋਮਵਾਰ ਨੂੰ ਆਪਣੇ।
ਠੀਕ ਆ ਜੀ।
ਹਾਂ,
ਸਾਹਮਣੇ ਹੁਣ ਆਪਾਂ ਗੱਗੂ ਬਾਈ ਦੇ ਟਰੈਕਟਰ ਦਿਖਾਉਣੇ ਆ ਬਾਈ, ਰੇਟ ਘਟਾ ਦੇਗਾ ਦਸ ਕੁ ਹਜ਼ਾਰ।
ਰੇਟ ਤਾਂ ਹੋ ਜਾਂਦਾ ਹੁੰਦਾ, ਰੇਟ ਤਾਂ ਬਾਈ ਵਾਲੀ ਪਹਿਲਾਂ ਵਾਲੀ ਵੀਡੀਓ ਤੇਰੇ ਵਾਲੀ ਪਾਏ ਵੇ ਰੇਟ ਉਹਨਾਂ 'ਚ ਦੇਖ ਕਰ ਲਾਂਗੇ।
ਠੀਕ ਆ ਜੀ, ਠੀਕ ਆ ਬਾਈ। ਹੁਣ ਆਪਾਂ ਤੁਹਾਨੂੰ ਲਾਈਵ 'ਚ ਦਿਖਾ ਦਿੰਦੇ ਆ ਟਰੈਕਟਰ।
ਹਾਂ ਜੀ
ਸਾਹਮਣੇ ਆ ਗਿਆ ਜੀ ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ ਆਰ ਐਕਸ ਸਤਾਰਾਂ ਮਾਡਲ ਆ। ਇਹ ਟਰੈਕਟਰ ਦੇ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਏ ਆ ਜੀ ਅੱਸੀ ਪਚਾਸੀ ਪੈਸੇ ਦੇ ਲਗਭਗ। ਕੰਡੀਸ਼ਨ ਦਾ ਫੁੱਲ ਸਾਫ ਆ, ਓਰੀਜਨਲ ਟਰੈਕਟਰ ਆ, ਸਾਈਡ ਗੇਅਰ ਆ, ਡਬਲ ਪੰਪ ਆ ਜੀ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਸਤਾਰਾਂ ਮਾਡਲ ਆ, ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਆ। ਇਹ ਟਰੈਕਟਰ ਤੁਹਾਨੂੰ ਪੰਜ ਲੱਖ ਦਾ ਮਿਲ ਜੂ, ਪੱਚੀ ਹਜ਼ਾਰ ਡਿਸਕਾਊਂਟ ਕਰਾਤਾ। ਸਾਹਮਣੇ ਸਟੈਂਡਰਡ ਆ ਗਿਆ ਜੀ ਤਿੰਨ ਸੌ ਪੰਤਾਲੀ D I, Punjab number P B ਤੇਈ। ਟਾਇਰ ਹੈਗੇ ਫਰੰਟ ਵਾਲੇ ਜੀ ਸੱਠ ਪੈਂਹਠ ਪੈਸੇ ਦੇ ਲਗਭਗ, ਬਾਈਕ ਵਾਲੇ ਤਾਂ ਨਵੇਂ ਟਾਇਰ ਨੇ ਬਿਲਕੁਲ, ਦੇਖ ਸਕਦੇ ਹੋ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਬਾਈਕ ਵਾਲਿਆਂ ਦੀ। ਡਬਲ ਕਲੱਚ ਦੇ ਵਿੱਚ ਆ ਗਿਆ ਜੀ, ਪਾਵਰ ਸਟੀਅਰਿੰਗ ਆ ਤੇ ਡਬਲ ਹੀ ਪੰਪ ਆ, ਫੁੱਲ ਟੌਪ ਮਾਡਲ ਆ ਜੀ, ਤੇਰਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਜੀ, ਤਿੰਨ ਲੱਖ ਦਾ ਟਰੈਕਟਰ ਦਬਾ ਦਾਂਗੇ। ਸਾਹਮਣੇ ਆ ਗਿਆ ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ R X full top model ਆ ਜੀ। ਟਾਇਰ ਪਏ ਆ ਫਰੰਟ ਵਾਲੇ ਸੱਤਰ ਪਚੱਤਰ ਪੈਸੇ ਦੇ ਲਗਭਗ, ਬਾਈਕ ਵਾਲੇ ਨੱਬੇ ਪੈਸੇ ਪਏ ਆ ਜੀ। ਸਾਈਡ ਗੇਅਰ ਆ, ਕੰਡੀਸ਼ਨ ਦਾ ਓਕੇ ਟਰੈਕਟਰ ਆ, ਸੋਲਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ। ਸਾਹਮਣੇ ਸਿੰਗਲ ਸਟਾਰ ਸੱਤ ਸੌ ਪੈਂਤੀ ਆ ਗਿਆ ਜੀ, ਛੇ ਮਾਡਲ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਜੀ। ਟਾਇਰ ਪਏ ਆ ਟਰੈਕਟਰ ਦੇ ਫਰੰਟ ਵਾਲੇ ਜੀ ਪਚਾਸੀ ਨੱਬੇ ਦੇ ਲਗਭਗ, ਬਾਈਕ ਵਾਲੇ ਵੀ ਪਏ ਆ ਜੀ ਸੱਤਰ ਪਚੱਤਰ ਦੇ ਲਗਭਗ। ਕੰਡੀਸ਼ਨ ਦਾ ਸਾਫ ਆ ਟਰੈਕਟਰ, ਬਾਹਰ ਪੰਪ ਆ, ਫੁੱਲ ਟੌਪ ਮਾਡਲ ਆ। ਨਹੀਂ, ਇਹ ਹੈਗਾ ਜੀ ਡੀਲਕਸ ਮਾਡਲ ਚ ਤੇ ਗੋਲ ਹਾਂਡੀ ਵਾਲਾ ਆ ਗਿਆ ਜੀ, ਸਿੰਪਲ ਸਟੀਅਰਿੰਗ ਆ। ਸਾਹਮਣੇ ਆ ਗਿਆ ਸਵਰਾਜ ਅੱਠ ਪਚਵੰਜਾ, ਨੌ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ ਜੀ।
ਕੰਡੀਸ਼ਨ ਦਾ ਸਾਫ ਆ ਟਰੈਕਟਰ। ਇਹ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ, ਛੋਟੇ ਰੇਟਾਂ ਵਾਲੇ ਟਰੈਕਟਰ ਵੀ ਦਿਖਾਵਾਂਗੇ ਤੁਹਾਨੂੰ, ਵੱਡਿਆਂ ਵਾਲੇ ਵੀ। ਸਾਹਮਣੇ ਕਰਦੇ ਹਾਂ ਗੱਲਬਾਤ ਜੀ। ਅੱਗੇ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਟੂ ਸਟਾਰ ਦੇ ਵਿੱਚ ਤੇ ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਪ੍ਰਧਾਨ ਸਾਹਿਬ, ਨੰਬਰ ਦੱਸਿਓ ਜੀ ਆਪਣਾ।
ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ।
ਹਾਂਜੀ, ਕਿਹੜੇ ਟਰੈਕਟਰ ਹੈ ਜੀ ਆਪਣੇ?
ਦੋਨੇ ਸੱਤ ਸੌ ਬਾਈ ਅੱਠ ਸੌ ਦੋ।
ਠੀਕ ਆ, ਅੱਠ ਸੌ ਪਚਵੰਜਾ ਵੀ ਪ੍ਰਧਾਨ ਦਾ ਬਾਈ ਆ ਵੀ ਆਈ। ਮਾੜਾ ਹੈ ਬਾਈ, ਮਾੜਾ ਹੈ। ਇਹ ਟਰੈਕਟਰ ਦੀ ਡਿਮਾਂਡ ਤਾਂ ਹੈਗੀ ਹੈ ਜੀ ਦੋ ਲੱਖ ਅੱਸੀ ਹਜ਼ਾਰ ਰੁਪਈਆ। ਕਿੰਨ ਕਿੰਨੇ ਕੁ ਦਾ ਛੱਡੋਗੇ ਇਹ?
ਦੋ ਹਜ਼ਾਰ ਦੋ ਮਾਡਲ, ਸਾਰਾ ਓਰੀਜਨਲ ਟਰੈਕਟਰ ਆ। ਆਪਾਂ ਦੋ ਲੱਖ ਸੱਠ ਹਜ਼ਾਰ ਦਾ ਰੇਟ ਦੇ ਦਿਆਂਗੇ।
ਦੋ ਸੱਠ ਦਾ ਉਹ ਇਹ ਆ। ਕੰਡੀਸ਼ਨ ਬਾਅਦ ਚੋਂ ਚੈੱਕ ਕਰਾਉਣੇ ਆ, ਪਹਿਲਾਂ ਰੇਟ ਰੂਟ ਦੱਸ ਦਈਏ।
ਆਹ ਸਤਾਨਵੇਂ ਮਾਡਲ, ਬਾਹਰ ਪੰਪ ਵਾਲਾ,
ਇਹ ਇੱਕ ਬਾਹਠ ਡਿਮਾਂਡ ਆ, ਇਹ ਕਿੰਨੇ ਦਾ ਛੱਡੋਗੇ?
ਇਹ ਵੀ ਦੇ ਦੇਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ।
ਇੱਕ ਚਾਲੀ ਦਾ ਆ ਮਿਲ ਜੂ ਜੀ। ਆ ਗਿਆ ਅਠਾਨਵੇਂ ਮਾਡਲ, ਇੱਕ ਪਚਵੰਜਾ ਡਿਮਾਂਡ ਆ, ਇਹ ਕਿੰਨੇ ਦਾ ਜੀ?
ਅਠਾਨਵੇਂ ਮਾਡਲ, ਅੰਦਰ ਪੰਪ ਆ, ਅਠਾਨਵੇਂ ਮਾਡਲ, ਸਾਰਾ ਓਰੀਜਨਲ ਟਰੈਕਟਰ ਹੈਗਾ।
ਇਹ ਕਿੰਨੇ ਦਾ ਛੱਡੋਗੇ?
ਇਹ ਵੀ ਇੱਕ ਲੱਖ ਚਾਲੀ ਹਜ਼ਾਰ ਦੇ ਦੇ ਦਿਆਂਗੇ ਯਾਰ।
ਇੱਕ ਲੱਖ ਚਾਲੀ ਹਜ਼ਾਰ ਦਾ। ਠੀਕ ਆ ਜੀ। ਤੇ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਜਾਂਦੇ ਜਾਂਦੇ।
ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ।
ਹਾਂਜੀ, ਠੀਕ ਆ ਜੀ। ਆਹ ਬਾਈ ਦਾ ਕੰਟੈਕਟ ਨੰਬਰ ਹੈ, ਰੇਟ ਰੂਟ ਦੱਸਤਾ, ਹੁਣ ਮੈਂ ਕੰਡੀਸ਼ਨ ਚੈੱਕ ਕਰਵਾ ਦਾਂ ਜੀ। ਬਾਹਰ ਪੰਪ 'ਚ ਆ ਗਿਆ। ਟਾਇਰਾਂ ਦੀ ਜੇ ਗੱਲਬਾਤ ਕਰੀਏ, ਟਾਇਰ ਪਏ ਜੀ ਪੈਂਹਠ ਸੱਤਰ ਦੇ ਲਗਭਗ ਫਰੰਟ ਵਾਲੇ, ਬਾਈਕ ਵਾਲੇ ਆ ਜੀ ਸੱਠ ਕੁ ਪੈਸੇ। ਕੰਡੀਸ਼ਨ ਦਾ ਆਲ ਓਰੀਜਨਲ ਟਰੈਕਟਰ ਆ ਜੀ। ਮਗਰਾੜ ਮਗਰੂੜ ਦੇਖ ਸਕਦੇ ਹੋ ਪੂਰੇ ਵਧੀਆ, ਆਪਾਂ ਕਹਿ ਦਈਏ ਇੰਡੀਕੇਟਰਾਂ ਨੂੰ ਇੰਡੀਕੇਟਰ ਵੀ ਚਾਰੇ ਲੱਗੇ ਹੋਏ ਆ ਟਰੈਕਟਰ ਤੇ। ਸਾਹਮਣੇ ਫੇਰ ਆ ਗਿਆ ਪੈਂਤੀ ਵਾਲਾ ਸਵਰਾਜ ਬਾਹਰ ਪੰਪ ਵਾਲਾ ਤੇ ਸਤਾਨਵੇਂ ਮਾਡਲ, ਇੱਕ ਬਾਹਠ ਡਿਮਾਂਡ ਆ। ਬਾਕੀ ਦੱਸ ਹੀ ਗਿਆ ਸੀ ਬਾਈ, ਇੰਨੇ ਕੁ ਦਾ ਛੱਡ ਦਾਂਗੇ। ਤੇ ਬਾਜ ਬੂਜ ਬਾਈ ਕਲੀਅਰ ਆਈ ਜਾਂਦਾ, ਕਮੈਂਟ ਕਰਕੇ ਦੱਸ ਦਿਓ, ਨਹੀਂ ਵੀ ਆਪਾਂ ਕੋਈ ਹੋਰ ਹੱਲ ਕਰ ਲਾਂਗੇ, ਮਾਈਕ ਮੂਕ ਲਾ ਲਾਂਗੇ। ਤੇ ਦੇਖ ਸਕਦੇ ਹੋ ਕੰਡੀਸ਼ਨ ਦਾ ਪੂਰਾ ਵਧੀਆ ਟਰੈਕਟਰ ਆ। ਅੱਗੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਟੂ ਸਟਾਰ ਦੇ ਵਿੱਚ, ਪੂਰਾ ਫੁੱਲ ਸੋਹਣਾ ਟਰੈਕਟਰ ਆ ਜੀ। ਟਾਇਰ ਪਏ ਨੱਬੇ ਪੈਸੇ ਲਗਭਗ, ਕੰਡੀਸ਼ਨ ਦਾ ਪੂਰਾ ਓਕੇ ਟਰੈਕਟਰ ਆ। ਆਵਾਜ਼ ਕਲੀਅਰ ਆਉਂਦੀ ਹੈ, ਕਮੈਂਟ ਕਰ ਦਿਓ ਬਈ, ਲਾਈਕ ਕਰ ਦਿਓ ਲਾਈਵ ਨੂੰ। ਤੇ ਟੂ ਸਟਾਰ ਦੇ ਵਿੱਚ ਹੈ ਜੀ, ਦੋ ਹਜ਼ਾਰ ਦੋ ਮਾਡਲ, ਦੋ ਅੱਸੀ ਡਿਮਾਂਡ ਆ, ਦੋ ਸੱਠ ਦਾ ਕਹਿ ਕੇ ਗਏ ਸ਼ਾਇਦ ਬਾਈ, ਇੰਨੇ ਕੁ ਦਾ ਛੱਡ ਦੂ। ਸਾਹਮਣੇ ਮਹਿੰਦਰਾ ਆ ਗਿਆ ਜੀ ਪੰਜ ਸੌ ਪਝੱਤਰ D I X P plus. ਇਹ ਆ ਗਿਆ ਜੀ ਇੱਕੀ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ। ਕੰਡੀਸ਼ਨ ਦਾ ਪੂਰਾ ਓਕੇ ਟਰੈਕਟਰ ਆ ਜੀ। ਤੇ ਕਰਦਾ ਕਰਦੇ। ਇਹ ਸਾਹਮਣੇ ਫੇਰ ਆ ਗਿਆ ਜੀ ਸਵਰਾਜ, ਉਹ ਖਿੱਚੀ ਕਾਹਨੂੰ ਜਾਂਦਾ, ਸੋਨਾਲੀਕਾ ਆ ਗਿਆ ਡੀ ਆਈ ਸੱਠ ਦਾ, ਸੱਤ ਮਾਡਲ ਹੈ, ਪੰਜਾਬ ਨੰਬਰ ਹੈ। ਇਹ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਿਆ ਜੀ ਟਾਇਰ ਪਏ ਸੱਤਰ ਪੈਸੇ ਦੇ ਲਗਭਗ, ਬਾਈਕ ਵਾਲੇ ਪਏ ਜੀ ਨੱਬੇ ਪੈਸੇ।
ਸੱਤ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ, ਆਪਣੀ ਹੈ ਇਹ ਬਸ। ਤੇ ਇਹਦਾ ਨੰਬਰ ਨੰਬਰ ਵੀ ਦੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ, ਤੇ ਕੰਟੈਕਟ ਨੰਬਰ ਆਪਣਾ ਜੀ?
ਚੁਰਾਨਵੇਂ ਇਕਾਸੀ ਇਕਹੱਤਰ ਹੱਥ ਕਰੇ।
ਕਿੰਨੇ ਦਾ ਛੱਡੋਗੇ? ਦੋ ਪਚਾਨਵੇਂ ਡਿਮਾਂਡ।
ਨੱਬੇ ਤੱਕ ਛੱਡ ਦਾਂਗੇ ਯਾਰ।
ਠੀਕ ਹੈ ਜੀ। ਆ ਵੀ ਆਪਣਾ?
ਨਾ, ਆਪਣਾ ਇੱਕ ਹੀ ਆ ਯਾਰ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਪੈਂਤੀ ਵਾਲਾ ਸਵਰਾਜ ਸਿੰਗਲ ਸਟਾਰ ਦੇ ਵਿੱਚ, ਗੋਲ ਹਾਂਡੀ ਵਾਲਾ, ਤੇ ਪੰਜ ਮਾਡਲ ਆ, ਦੋ ਲੱਖ ਪਚੱਤਰ ਹਜ਼ਾਰ ਡਿਮਾਂਡ ਆ। ਟਾਇਰ ਪਏ ਨੱਬੇ ਪੈਸੇ ਦੇ ਲਗਭਗ। ਆਹ ਬਾਈਕ ਵਾਲੇ ਦਾ ਬਿਲਕੁਲ ਨਵੇਂ ਟਾਇਰ ਆ, ਸੀਟ ਦੇ ਟਾਇਰ ਆ ਜੀ। ਬਾਕੀ ਮਾਣ ਤਾਣ ਮੌਕੇ ਤੇ ਬਾਈ ਕਰ ਦੇਣਗੇ। ਬਾਹਰ ਪੰਪ ਵਾਲਾ, ਕੰਡੀਸ਼ਨ ਦਾ ਫੁੱਲ ਸਾਫ ਆ, ਦੋ ਪਚੱਤਰ ਦਾ ਡਿਮਾਂਡ ਆ ਜੀ। ਸਾਹਮਣੇ ਆ ਗਿਆ ਸਤਾਨਵੇਂ ਮਾਡਲ ਆ, ਪੈਂਤੀ ਵਾਲਾ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਜੀ। ਫੁੱਲ ਸਾਫ ਟਰੈਕਟਰ ਆ, ਕੰਡੀਸ਼ਨ ਦਾ ਪੂਰਾ ਵਧੀਆ ਟਰੈਕਟਰ ਆ। ਫਰੰਟ ਵਾਲੇ ਟਾਇਰ ਪਏ ਜੀ ਸੱਤਰ ਪੈਸੇ ਦੇ ਲਗਭਗ, ਬਾਈਕ ਵਾਲੇ ਵੀ ਇੰਨੇ ਪਏ ਆ ਜੀ ਪੈਂਹਠ ਸੱਤਰ ਦੇ ਲਗਭਗ। ਤੇ ਇਹਦਾ ਪਾ ਤੇ ਨੰਬਰ ਦੱਸ ਦੇ ਬਸ, ਨੰਬਰ ਜੀ।
ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ, ਠੀਕ ਆ ਜੀ। ਕਿੰਨੇ ਕੁ ਦਾ ਛੱਡੋਗੇ ਇਹ?
ਇਹ ਛੱਡ ਦਿਆਂਗੇ ਜੀ, ਮੰਨ ਕੇ ਆਏ ਚੱਲ
ਦੋ ਪਚੱਤਰ ਦਾ ਡਿਮਾਂਡ ਆ।
ਛੱਡ ਦਿਆਂਗੇ ਜੀ ਢਾਈ ਲੱਖ ਰੁਪਏ ਦਾ।
ਢਾਈ ਲੱਖ ਦਾ ਆ ਛੱਡਾਂਗੇ। ਪਰਲਾ ਜੀ?
ਉਹ ਚਾਲੀ ਹਜ਼ਾਰ ਦਾ ਜੀ।
ਉਹ ਆ ਛੱਡ ਦੂ ਬਾਈ, ਕਹਿੰਦਾ ਇੱਕ ਲੱਖ ਚਾਲੀ ਹਜ਼ਾਰ ਦਾ। ਬਾਕੀ ਪੂਰੇ ਘੈਂਟ ਟਰੈਕਟਰ ਹੁੰਦੇ ਆ ਬਾਈਆਂ ਦੇ। ਨੰਬਰ ਦੱਸ ਹੀ ਦਿੱਤੇ ਆਪਾਂ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਸਾਹਮਣੇ ਆਪਾਂ ਗੱਲਬਾਤ ਕਰਦੇ ਹਾਂ ਜੀ ਅਗਲੇ ਟਰੈਕਟਰਾਂ ਬਾਰੇ। ਅੱਗੇ ਗੱਲਬਾਤ ਕਰੀਏ, ਆਹ ਹਾਲੈਂਡ ਆ ਗਈ ਜੀ ਤਰਵੰਜਾ ਦਸ, ਪੂਰੇ ਫੁੱਲ ਕੰਡੀਸ਼ਨ ਦੇ ਸਾਫ ਟਰੈਕਟਰ ਆ। ਸਪੈਸ਼ਲ ਐਡੀਸ਼ਨ ਛੱਤੀ ਤੀਹ ਆ ਗਿਆ, ਟਰਬੋ ਸੁਪਰ ਵਾਲਾ। ਬਾਈਕ ਵਾਲੇ ਟਾਇਰ ਪਏ ਜੀ, ਸੋਲਾਂ ਦੇ ਟਾਇਰ ਆ, ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਥਰੀ ਸਪੀਡ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਟਰੈਕਟਰ ਆ। ਚੌਦਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ। ਇਹਦੀ ਵੀਡੀਓ ਇੱਕ ਅੱਧੇ ਦਿਨ ਤੱਕ ਆਪਣੇ ਚੈਨਲ ਤੇ ਵੀ ਆ ਜੂ ਜੀ। ਸਾਹਮਣੇ ਜੌਂਡੀਅਰ ਹੈ ਜੀ ਤਰਵੰਜਾ ਦਸ, ਕਲਰ ਸ਼ਿਫਟ, ਦਸ ਮਾਡਲ, ਪੰਜ ਲੱਖ ਦਸ ਹਜ਼ਾਰ ਡਿਮਾਂਡ ਆ ਜੀ। ਫਰੰਟ ਵਾਲੇ ਟਾਇਰ ਵੀ ਦੇਖ ਸਕਦੇ ਹੋ, ਬਾਈਕ ਵਾਲੇ ਵੀ। ਸਾਊਂਡ ਸਿਸਟਮ ਲੱਗਿਆ ਹੋਇਆ ਜੀ, ਵਿੱਚ ਕਟਾਉਣਾ ਸਾਊਂਡ ਸਿਸਟਮ ਵੀ ਵਿੱਚ ਕਟਾ ਦਿਓ। ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀ ਸੀ ਸੱਤ ਸੌ ਪੰਜਾਹ, ਫੁੱਲ ਕੰਡੀਸ਼ਨ ਦਾ ਸਾਫ ਟਰੈਕਟਰ ਆ ਜੀ। ਦੋ ਹਜ਼ਾਰ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਫੁੱਲ ਓਕੇ ਹੈ ਜੀ। ਸਾਹਮਣੇ ਅੱਠ ਪਚਵੰਜਾ ਆ ਗਿਆ ਜੀ ਟੂ ਸਟਾਰ ਦੇ ਵਿੱਚ। ਫਰੰਟ ਵਾਲੇ ਟਾਇਰ ਪਏ ਜੀ ਸੱਤਰ ਪਚੱਤਰ ਪੈਸੇ ਦੇ ਲਗਭਗ। ਬਾਈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਹੀ ਆ ਜੀ, ਨੱਬੇ ਪੈਸੇ ਕਹਿ ਸਕਦੇ ਆ ਬਾਈਕ ਵਾਲੇ ਟਾਇਰਾਂ ਨੂੰ। ਨਾਲ ਦੇ ਮਗਰਾਟ ਮਗਰੂਟ ਆ, ਓਰੀਜਨਲ ਆ, ਪੂਰਾ ਵਧੀਆ ਸਾਫ।
ਹਾਂਜੀ, ਸਾਹਮਣੇ ਆ ਗਿਆ ਜੀ ਉਨਾਹਠ ਗਿਆਰਾਂ, ਦੇਖ ਸਕਦੇ ਹੋ ਜੀ ਕੰਡੀਸ਼ਨ ਉਨਾਹਠ ਗਿਆਰਾਂ ਦੀ। ਦੋ ਹਜ਼ਾਰ ਮਾਡਲ, ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ। ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਬਾਈਕ ਵਾਲੇ ਵੀ ਚੈੱਕ ਕਰ ਲਓ ਜੀ, ਕੰਡੀਸ਼ਨ ਦਾ ਓਕੇ ਆ। ਸਾਹਮਣੇ ਆ ਗਿਆ ਜੀ ਪੈਂਤੀ ਵਾਲਾ ਸਵਰਾਜ, ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਆ। ਇਹ ਤਾਂ ਲਾਈਵ ਚੱਲੀ ਜਾਂਦਾ। ਹਾਂ, ਇਹ ਟਰੈਕਟਰ ਬਾਈ ਕੋਲੇ ਮੌਜੂਦ ਨੇ। ਇਹ ਬਾਈ ਦਾ ਆਪਾਂ ਕੰਟੈਕਟ ਨੰਬਰ ਵੀ ਦੇ ਦਾਂਗੇ ਮੌਕੇ ਤੇ। ਤੇ
ਇਹਨੂੰ ਵੀ ਪਾ ਦੇ ਲੈ।
ਆ ਲੈ ਨੰਬਰ ਦੱਸ ਦੇ ਬੌਸ ਆਪਣਾ,
ਬਹੁਤ ਤਾਂ ਕੀ ਦੱਸੂਗਾ, ਬਸ ਤੈਨੂੰ ਇਹ ਲੈ ਪਾ ਦੇਗਾ ਬਕਾਊ ਹੈ।
ਛਿਹੱਤਰ ਛਿਆਨਵੇਂ ਛਿਆਸੀ ਬਾਈ ਜ਼ੀਰੋ ਨੌ, ਛਿਹੱਤਰ ਛਿਆਨਵੇਂ ਛਿਆਸੀ ਬਾਈ ਜ਼ੀਰੋ ਨੌ।
ਦੁਬਾਰੇ ਦੱਸ ਯਾਰ। ਠੀਕ ਆ ਬਾਈ ਦੀ ਵੀਡੀਓ ਵੀ ਬਣੀ ਹੋਈ ਆ, ਉਹ ਵੀ ਆ ਜੂਗੀ ਜੇ ਨਾ ਆਈ ਹੋਈ, ਵੈਸੇ ਤਾਂ ਆ ਗਈ ਹੋਊ। ਆਹ ਟਰੈਕਟਰ ਬਾਈ ਦੇ ਲਾਈਵ 'ਚ ਖੜੇ ਆ, ਹੁਣ ਦਿਖਾ ਦਿੰਨੇ ਆ।
ਟਰੈਕਟਰ ਦੇਖਦੇ ਨੇ ਕਿੱਥੇ ਖੜਾ ਕਰ।
ਹੋਰ ਫਿਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਨਾਟਕ ਗਿਆਰਾਂ ਦਿਖਾਈਏ ਵੀ ਇੱਕ ਅੱਧਾ ਆ ਜਾ
ਆ ਦੇਖ ਲੈਣਾ।
ਉਹ ਦਿਖਾ ਦੇ ਸੌ
ਆ ਦਿਖਾਈਏ। ਬਾਈ ਨੂੰ ਨਾਲ ਲੈ ਕੇ ਜਾਣਾ ਮੈਂ, ਨਾਟਕ ਗਿਆਰਾਂ ਦਿਖਾਉਣਾ ਸਪੈਸ਼ਲ
ਆ ਛੱਤੀ ਦੀ ਤੇ ਜੌਂਡੀਅਰ ਵੀ ਦਿਖਾ ਗਿਆ ਜੀ।
ਜਿੱਦੇ ਲੋੜ ਹੁੰਦੀ ਆ ਉਦੇ ਤਾਂ ਮੈਂ ਕੰਮ ਨਹੀਂ ਆਉਂਦੇ ਹੈ, ਉਦੇ ਤਾਂ ਥੋੜੀ ਮਾਇਆ ਭਾਲਦੇ ਹੋ।
ਹੈ। ਕੌਣ?
ਹਾਂ, ਜਿੱਦੇ ਲੋੜ ਹੁੰਦੀ ਆ।
ਅਸੀਂ ਤਾਂ ਕਦੇ ਨਹੀਂ ਭਾਲੀ।
ਹੋਰ ਮੈਂ ਉਹਦੇ ਲਾਇਆ ਤਾਂ ਹੈਗਾ ਹੀ ਫੋਨ ਉਹਨੂੰ ਦੂਏ ਨੂੰ, ਦੂਆ ਤੇਰਾ ਉਹ ਮੁੰਡਾ ਕਿਹੜਾ ਕੰਮ ਕਰਦਾ।
ਇਹਦਾ ਬਾਈ ਦੱਸ ਕੀ ਹਿਸਾਬ ਕਿਤਾਬ ਆ? ਨਾਟਕ ਗਿਆਰਾਂ ਹੈ।
ਦੋ ਹਜ਼ਾਰ ਮਾਡਲ, ਅਗਲੇ ਟਾਇਰ ਨਵੇਂ ਆ, ਮੂਰ ਮਗਰਲੇ ਪਝੱਤਰ ਪੈਸੇ ਐਮ ਆਰ ਦੇ।
ਹਾਂਜੀ, ਠੀਕ ਆ ਜੀ,
ਠੀਕ ਹੈ, ਦੋ ਹਜ਼ਾਰ ਮਾਡਲ।
ਦੋ ਹਜ਼ਾਰ ਮਾਡਲ ਆ।
ਹੂੰ ਨੰਬਰ ਬਾਹਠ ਅੱਠ ਤਰਤਾਲੀ ਸਤਾਹਠ ਨੌ ਅਠਾਸੀ।
ਨੰਬਰ ਆਪਣਾ ਬਾਈ? ਠੀਕ ਆ ਜੀ।
ਹੂੰ
ਬਾਕੀ ਲੈਸ ਕਿੰਨੇ ਕੁ ਦਾ ਕਰੋਗੇ ਜੀ?
ਲੈਸੀ ਹੈਗਾ ਇਹ ਤਾਂ, ਕਿੰਨਾ ਕੁ ਆਪਣਾ ਤੇਜ਼ ਆ ਕੰਮ।
ਹੈਂ,
ਹਾਂ, ਲੈਸੀ ਹੈ ਤਾਂ, ਕੋਈ ਚੱਕਰ ਹੀ ਨਹੀਂ ਦੇਖ ਕਿੰਨਾ।
ਆਹ ਟਰੈਕਟਰ ਸਾਰੇ ਇਹਨਾਂ ਦੇ ਆ ਬਾਈਆਂ ਦੇ ਜਿਹੜੇ ਮੈਂ ਦਿਖਾ ਤੇ ਇਦੂ ਪਹਿਲਾਂ। ਬਾਈਆਂ ਦਾ ਨੰਬਰ ਤੁਹਾਨੂੰ ਦੱਸਤਾ ਬਾਈ।
ਰੇਟ ਸਵਾ ਦੋ ਲੱਖ ਰੁਪਈਆ ਬਈ, ਦੇਖਣਾ ਅੱਠ ਗਿਆਰਾਂ ਦਾ।
ਹਾਂਜੀ, ਸਵਾ ਦੋ ਲੱਖ ਦਾ ਡਿਮਾਂਡ ਆ ਜੀ।
ਹਾਂ ਜੀ, ਇੱਕ ਲੱਖ ਨੱਬੇ ਹਜ਼ਾਰ ਦਾ ਦੇਵਾਂ।
ਦੇਣਾ ਕਿੰਨੇ ਦਾ? ਇੱਕ ਲੱਖ ਨੱਬੇ ਹਜ਼ਾਰ ਦਾ ਮਿਲ ਜੂ ਬਈ ਟਰੈਕਟਰ ਤੁਹਾਨੂੰ। ਠੀਕ ਆ ਜੀ। ਬਾਕੀ ਆਹ ਟਰੈਕਟਰ ਤਾਂ ਤੁਹਾਨੂੰ ਦਿਖਾਈ ਦਿੱਤੇ ਲਾਈਵ 'ਚ ਬਈ, ਬਾਕੀ ਨੰਬਰ ਤੁਹਾਨੂੰ ਦੇਤਾ ਬਾਈ ਦਾ।
ਉਹ ਸੋਨਾਲੀਕਾ ਦੇ
ਜਿੰਨੇ ਰੇਟ ਦੱਸੇ ਹੋਏ ਆ ਇੱਧਰਲੇ ਰਹਿੰਦੇ ਆ, ਦਿਖਾਤੇ ਸੀ ਮੈਂ। ਆਹ ਟਰੈਕਟਰ ਦਿਖਾ ਦਿੰਦੇ ਆ ਡੀ ਆਈ ਸੱਤ ਸੌ ਪੰਜਾਹ ਵਾਲਾ, ਚੌਦਾਂ ਮਾਡਲ ਆ, ਨਵੇਂ ਟਾਇਰ ਆ, ਫਰੰਟ ਵਾਲੇ ਵੀ ਬੈਕ ਵਾਲੇ ਵੀ। ਇਹ ਇਹ ਟਰੈਕਟਰ ਦੀ ਡਿਮਾਂਡ ਹੈਗੀ ਆ ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਚੌਦਾਂ ਮਾਡਲ ਆ। ਕਿੰਨੇ ਕੁ ਦਾ ਛੱਡੋਗੇ ਆ ਜੀ?
ਇਹ ਵੀਰੇ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ।
ਤਿੰਨ ਲੱਖ ਚਾਲੀ ਹਜ਼ਾਰ ਦਾ ਆ ਮਿਲ ਜੂ ਜੀ। ਸਾਹਮਣੇ ਫੇਰ ਆ ਗਿਆ ਉਨਾਹਠ ਗਿਆਰਾਂ ਜੀ, ਉਨਾਹਠ ਗਿਆਰਾਂ ਨੜਿਨਵੇਂ ਮਾਡਲ, ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ ਬਈ। ਇਹ ਕਿੰਨੇ ਕੁ ਦਾ ਛੱਡੋਗੇ?
ਇਹ ਵੀਰੇ ਦੋ ਲੱਖ ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ ਦਾ। ਤਰਵੰਜਾ ਦਸ ਦੇਖਣਾ ਬਾਈ ਕਹਿੰਦਾ, ਆਹ ਖੜਾ ਬਾਈ ਕੋਲੇ। ਕਮੈਂਟ ਆ ਗਿਆ ਇੱਕ ਆਪਾਂ ਨੂੰ।
ਤੇ ਇਹ ਤਰਵੰਜਾ ਦਸ ਆ ਬਈ, ਟਾਇਰ ਕਿੰਨੇ ਪੈਸੇ ਇਹਦੇ?
ਟਾਇਰ ਨੱਬੇ ਪੈਸੇ ਵੀਰੇ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਊਂਡ ਸਿਸਟਮ ਲੱਗਿਆ ਹੋਇਆ, ਲਾਉਂਦੇ ਤਾਂ ਨਹੀਂ ਸਾਊਂਡ ਬਈ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਣਾ।
ਜੇ ਲਾਹੁਣਾ ਹੋਇਆ ਬਈ ਵਿੱਚ ਕਿੰਨੇ ਕੁ ਦੇ ਕੱਟ ਲਓਗੇ ਜੀ?
ਤਾਂ ਵੀਹ ਹਜ਼ਾਰ ਦਾ ਕੱਟ ਲਾਂਗੇ ਬਈ ਸਾਰਾ।
ਵੀਹ ਹਜ਼ਾਰ ਦਾ ਕੱਟ ਲੈਣਗੇ ਬਾਈ ਕਹਿੰਦਾ, ਹੁੱਡ ਵੀ ਸਾਊਂਡ ਵੀ।
ਹਾਂਜੀ
ਦੋ ਹਜ਼ਾਰ ਦਸ ਮਾਡਲ ਆ ਜੀ, ਪੰਜ ਲੱਖ ਦਸ ਹਜ਼ਾਰ ਡਿਮਾਂਡ ਆ ਜੀ।
ਹਾਂਜੀ
ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਆ, ਡਬਲ ਪੰਪ ਆ ਜੀ।
ਹਾਂਜੀ।
ਤੇ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਆ ਵੀਰੇ ਪੰਜ ਲੱਖ ਦਸ ਹਜ਼ਾਰ।
ਪੰਜ ਲੱਖ ਦਸ ਹਜ਼ਾਰ ਤਾਂ ਡਿਮਾਂਡ ਆ। ਕਿੰਨੇ ਕੁ ਦਾ ਛੱਡੋਗੇ ਇਹ ਜੀ?
ਇਹ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੇ ਦਾਂਗੇ।
ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਆ ਮਿਲ ਜੂਗਾ। ਠੀਕ ਆ ਜੀ। ਅੱਗੇ ਆ ਹੌਲੈਂਡ ਕਿੰਨੇ ਕੁ ਦਾ ਛੱਡੋਗੇ ਜੀ?
ਹਾਲੈਂਡ ਬਾਈ ਦੇਖ, ਕੰਡੀਸ਼ਨ ਦੇਖ ਲਓ, ਨੱਬੇ ਪੈਸੇ ਟਾਇਰ ਆ, ਚੌਦਾਂ ਮਾਡਲ ਹੈ, ਪੰਜ ਪੰਦਰਾਂ।
ਕੰਡੀਸ਼ਨ ਤਾਂ ਆਪਾਂ ਕਰਵਾਤੀ ਚੈੱਕ। ਚੌਦਾਂ ਮਾਡਲ ਆ, ਡਿਮਾਂਡ ਹੈ।
ਹਾਂਜੀ, ਚਾਰ ਲੱਖ ਅੱਸੀ ਹਜ਼ਾਰ ਰੁਪਏ।
ਕਿੰਨੇ ਕੁ ਦਾ ਛੱਡੋਗੇ ਇਹ? ਚਾਰ ਲੱਖ ਅੱਸੀ ਹਜ਼ਾਰ ਦਾ ਆ ਮਿਲ ਜੂ ਜੀ। ਨੰਬਰ ਇੱਕ ਵਾਰੀ ਹੋਰ ਦੱਸ ਦਿਓ ਜੀ।
ਬਾਹਠ ਅੱਠ ਤਰਤਾਲੀ ਸਤਾਹਠ ਨੌ
ਬਾਹਠ ਅੱਠ ਤਰਤਾਲੀ ਜੀ, ਸਤਾਹਠ ਨੌ ਅਠਾਸੀ ਬਾਈ ਦਾ ਕੰਟੈਕਟ ਨੰਬਰ ਆ ਜੀ।
ਸਤਾਹਠ ਨੌ ਅਠਾਸੀ। ਹਾਂਜੀ,
ਕੋਈ ਵੀ ਟਰੈਕਟਰ ਆ ਸਾਰਿਆਂ ਚੋਂ ਖਰੀਦਣਾ ਬਾਈ ਦੇ ਆ, ਉਹ ਪਰਲੇ ਵੀ ਸਿਰੇ ਵਾਲਾ ਸੋਨਾਲੀਕਾ ਵੀ ਦਿਖਾ ਦਿੰਦੇ ਆ।
ਸੋਨਾਲੀਕਾ ਦਿਖਾ ਦੇ, ਹੋ ਸਿਰੇ ਤੇ ਖੜਾ ਸੋਨਾਲੀਕਾ, ਤੇਰਾਂ ਮਾਡਲ ਆ,
ਤੇਰਾਂ ਮਾਡਲ ਆ ਜੀ ਉਹ।
ਫੁੱਲ ਟੌਪ,
ਟਾਇਰ ਟੂਰ ਬਾਈ
ਸਾਰਾ ਰੀਜਨਲ ਹੈ।
ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ, ਤੇਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਏ ਦਾ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਨਾਲ ਦੇ ਟਾਇਰ ਟੂਰ ਕਿ ਚੇਂਜ ਆ ਜੀ?
ਨਾਲ ਦੇ ਟਾਇਰ ਲਾਹੇ ਨੇ ਬਾਈ ਟਰੈਕਟਰ।
ਠੀਕ ਹੈ, ਨਾਲ ਦੇ ਲਾ ਕੇ ਵਧੀਆ ਪਾਤੇ ਆਪਾਂ।
ਹਾਂਜੀ ਹਾਂਜੀ।
ਹੁਣ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਨੱਬੇ ਪੈਸੇ ਵੀਰੇ।
ਨੱਬੇ ਪੈਸੇ।
ਹਾਂ, ਸਾਰਾ ਸੀਲਡ ਆ ਬਾਈ ਟਰੈਕਟਰ, ਕੋਲ ਦਿਖਾ ਦੇ, ਕੋਈ ਚਾਬੀ ਨਹੀਂ ਲੱਗੀ ਆ ਟਰੈਕਟਰ।
ਠੀਕ ਹੈ, ਫੁੱਲ ਗਾਰੰਟੀ ਆ ਬਾਈ?
Full guarantee.
Full guarantee ਆ ਟਰੈਕਟਰ ਦੀ ਬਾਈ ਕਹਿੰਦਾ।
ਸਾਰਾ, ਕੋਈ ਕਲਮ ਨਹੀਂ ਲੱਗੀ, ਰੰਗ ਨਹੀਂ ਲੱਗਿਆ ਕਿਤੇ ਵੀ।
ਠੀਕ ਆ ਜੀ।
ਹਾਂਜੀ, ਫੁੱਲ ਹੈ ਇਹਨਾਂ ਟਰੈਕਟਰ ਵੀ ਯਾਰ।
ਇਹ ਕੀ ਕੀ ਡਿਮਾਂਡ ਹੈ ਇਹਦੀ ਜੀ?
ਡਿਮਾਂਡ ਤਾਂ ਵੀਰੇ ਜੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਮਿਲ ਜੂ। ਉਹ ਜੌਂਡੀਅਰ ਆਪਣਾ ਕਿਆ ਮਾਡਲ ਸੀਗਾ ਬਈ ਉਹ?
ਉਹ ਦੱਸ ਵੀਰੇ।
ਉਹ ਦਸ ਮਾਡਲ ਸੀ, ਤੇਰਾਂ ਸੋਲਾਂ ਦਾ ਨਹੀਂ ਹੈਗਾ ਹਜੇ ਬਈ। ਤੇ ਆਹ ਬਾਈ ਦੇ ਟਰੈਕਟਰ ਆ, ਅੱਗੇ ਸੋਲਾਂ ਮਾਡਲ ਵੀ ਦਿਖਾ ਦਿੰਦੇ ਆ, ਚੱਲ ਦੇਖਦੇ ਆ।
ਹਾਂਜੀ ਹਾਂਜੀ, ਓਕੇ।
ਚੱਲ ਆਉਣਾ ਬਈ ਮੈਂ ਦੁਬਾਰੇ, ਸੋਲਾਂ ਮਾਡਲ ਦੇਖ ਲੈਂਦੇ ਆ ਬਈ। ਇੱਕ ਆਹ ਖੜਾ ਤਰਵੰਜਾ ਦਸ, ਦੇਖਦੇ ਆ ਕਿਆ ਮਾਡਲ ਆ। ਤਰਵੰਜਾ ਦਸ ਆ ਗਿਆ ਜੀ, ਫੁੱਲ ਟੌਪ ਮਾਡਲ। ਸੋਲਾਂ ਨਹੀਂ, ਇਹ ਵੀਹ ਮਾਡਲ ਆ ਬਈ। ਸੱਤ ਪਝੱਤਰ ਡਿਮਾਂਡ ਆ, ਖੁੱਲ੍ਹਵੇਂ ਹਿੱਸੇ ਵਾਲਾ, ਟਾਇਰਾਂ ਦਾ ਪੂਰਾ ਘੈਂਟ ਆ। ਸੱਤ ਪਝੱਤਰ ਡਿਮਾਂਡ ਆ। ਕਿੰਨੇ ਦਾ ਛੱਡੋਗੇ ਇਹ ਬਈ? ਹੈਂ, ਸਾਢੇ ਸੱਤ ਲੱਖ ਦਾ ਛੱਡ ਦੂ ਬਾਈ। ਸੱਤ ਪਝੱਤਰ ਡਿਮਾਂਡ ਆ, ਵੀਹ ਮਾਡਲ ਆ, ਫੁੱਲ ਟੌਪ ਆ ਮਾਡਲ। ਬਾਰਾਂ ਸੌ ਘੰਟੇ ਟਰੈਕਟਰ ਚੱਲਿਆ। ਠੀਕ ਆ ਜੀ, ਰੀਜਨਲ ਚੱਲਿਆ ਬਾਈ ਕਹਿੰਦਾ। ਜੌਂਡੀਅਰ ਪੰਜਾਹ ਪੰਜਾਹ ਈ ਆ ਗਿਆ ਜੀ, ਟਰਬੋ ਵਾਲਾ, ਬਾਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਬਾਕੀ ਸੋਨਾਲੀਕਾ ਆ ਗਿਆ ਡੀ I ਸੱਤ ਸੌ ਪੰਜਾਹ ਦਾ, ਛੇ ਮਾਡਲ ਹੈ, ਨਵੇਂ ਟਾਇਰ ਆ, ਬਾਈਕ ਵਾਲੇ ਟਾਇਰ ਹੈਗੇ ਜੀ ਪੈਂਹਠ ਸੱਤਰ ਪੈਸੇ ਦੇ ਲਗਭਗ, ਸਿੰਪਲ ਸਟੀਅਰਿੰਗ ਆ, ਛੇ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਆਹ ਕਿੰਨੇ ਕੁ ਦਾ ਛੱਡ ਦਾਂਗੇ? ਆਹ ਛੱਡ ਦੇਣਗੇ ਬਾਈ ਕਹਿੰਦਾ ਦੋ ਲੱਖ ਪੈਂਹਠ ਹਜ਼ਾਰ ਦਾ, ਫੁੱਲ ਕੰਡੀਸ਼ਨ ਦਾ ਓਕੇ ਟਰੈਕਟਰ ਆ। ਆ ਵੀ ਆਪਣੀ ਆ ਬਾਈ। ਅੱਗੇ ਸਟੈਂਡਰਡ ਦਿਖਾ ਦਿੰਦੇ ਆ। ਸਟੈਂਡਰਡ ਚਾਰ ਲੱਖ ਸੱਠ ਹਜ਼ਾਰ। ਇੱਧਰ ਆ ਕੇ ਮੈਂ ਨੰਬਰ ਦੱਸੂ ਤੁਹਾਡਾ। ਸਟੈਂਡਰਡ ਆ ਗਿਆ ਬਾਈ ਡੀ I ਚਾਰ ਚਾਰ ਸੌ ਸੱਠ। ਟਾਇਰਾਂ ਦੀ ਜੇ ਆਪਾਂ ਗੱਲਬਾਤ ਕਰੀਏ, ਟਾਇਰ ਤਾਂ ਪਏ ਆ ਜੀ ਸੱਠ ਕੁ ਪੈਸੇ ਦੇ ਲਗਭਗ ਫਰੰਟ ਵਾਲੇ, ਬੈਕ ਵਾਲੇ ਟਾਇਰ ਹੈਗੇ ਆ ਜੀ ਸੋਲਾਂ ਦੇ, ਫੁੱਲ ਕੰਡੀਸ਼ਨ ਦਾ ਓਕੇ ਆ। ਚਾਰ ਮਾਡਲ, ਦੋ ਲੱਖ ਅੱਸੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋਊ ਜੀ। ਸਾਹਮਣੇ ਸਵਰਾਜ ਅੱਠ ਪਚਵੰਜਾ ਆ ਗਿਆ ਜੀ, ਸਿੰਗਲ ਸਟਾਰ ਦੇ ਵਿੱਚ, ਪੰਜ ਮਾਡਲ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਜੀ। ਪੰਜਾਬ ਨੰਬਰ ਆ, ਫਰੰਟ ਵਾਲੇ ਨਵੇਂ ਟਾਇਰ ਆ, ਬਾਈਕ ਵਾਲੇ ਟਾਇਰ ਪਏ ਜੀ ਸੱਤਰ ਪਝੱਤਰ ਪੈਸੇ ਦੇ ਲਗਭਗ, ਦੋ ਪਝੱਤਰ ਡਿਮਾਂਡ ਆ। ਡੀਲਕਸ ਮਾਡਲ ਆ, ਗੋਲ ਹਾਂਡੀ ਵਾਲਾ, ਬਵੰਜਾ ਜ਼ੀਰੋ ਚਾਰ ਆ ਗਿਆ ਜੀ, ਕਲਰ ਸ਼ਿਫਟ ਜੌਂਡੀਅਰ, ਬਾਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ। ਸਾਹਮਣੇ ਪ੍ਰੀਤ ਸੱਠ ਉਣੰਜਾ ਖੜਾ ਬਾਈਆਂ ਕੋਲੇ, ਟਾਇਰ ਪਏ ਆ ਪ੍ਰੀਤ ਸੱਠ ਉਣੰਜਾ ਦੇ ਫਰੰਟ ਵਾਲੇ ਅੱਸੀ ਪੈਸੇ, ਬਾਈਕ ਵਾਲੇ ਪਏ ਜੀ ਸੱਠ ਪੈਂਹਠ ਪੈਸੇ, ਰੇਡੀਅਲ ਫੁੱਲ ਝੋਟਾ ਟਰੈਕਟਰ ਆ ਜੀ, ਕੰਡੀਸ਼ਨ ਦਾ ਓਕੇ ਆ। ਗਿਆਰਾਂ ਮਾਡਲ ਆ, ਤਿੰਨ ਲੱਖ ਡਿਮਾਂਡ ਆ। ਸਾਹਮਣੇ ਸਵਰਾਜ ਸੱਤ ਸੌ ਪੈਂਤੀ ਵੀ ਖੜਾ ਬਾਈਆਂ ਕੋਲੇ, ਛਿਆਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਟਾਇਰ ਟੂਰ ਓਕੇ ਪਏ ਆ ਪੂਰੇ ਟਰੈਕਟਰ ਦੇ, ਬੀ ਕੇ ਟੀ ਦੇ ਬੈਕ ਵਾਲੇ ਟਾਇਰ ਆ ਤੇ ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ ਪਈ ਹੈ ਸੱਤਰ ਪੈਸੇ ਦੇ ਲਗਭਗ, ਪੂਰਾ ਓਕੇ ਟਰੈਕਟਰ ਆ, ਇੱਕ ਪੈਂਹਠ ਡਿਮਾਂਡ ਆ। ਸਾਹਮਣੇ ਸੋਨਾਲੀਕਾ ਆ ਗਿਆ ਜੀ, ਬਾਹਰ ਪੰਪ ਵਾਲਾ। ਨੰਬਰ ਦੱਸਿਓ ਜੀ।
ਮੇਰਾ ਜੀ ਸਤਾਨਵੇਂ ਅੱਠ ਸੌ ਪੰਜ ਚਾਲੀ ਇੱਕ ਸੌ ਤਿੰਨ।
ਹਾਂਜੀ, ਠੀਕ ਆ ਜੀ। ਆਹ ਬਾਪੂ ਦਾ ਕੰਟੈਕਟ ਨੰਬਰ ਆ, ਕੰਟੈਕਟ ਕਰ ਲਿਓ ਤੁਸੀਂ। ਅੱਠ ਮਾਡਲ ਆ ਗਿਆ, ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਪੂਰਾ ਓਕੇ ਕੰਡੀਸ਼ਨ ਦਾ ਟਰੈਕਟਰ ਆ, ਸਾਈਡ ਗੇਅਰ ਦੇ ਵਿੱਚ ਹੈ ਜੀ। ਸਾਹਮਣੇ ਜੌਂਡੀਅਰ ਤਰਵੰਜਾ ਦਾ ਇੱਥੇ ਆ ਗਿਆ ਬਈ ਇੱਕ ਹੋਰ, ਇਹ ਚਾਰ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਸੱਤਰ ਪਝੱਤਰ ਪੈਸੇ, ਬਾਈਕ ਵਾਲੇ ਰੇਡੀਅਲ ਟਾਇਰ ਆ ਬੀ ਕੇ ਟੀ ਦੇ, ਫੁੱਲ ਓਕੇ ਟਰੈਕਟਰ ਆ ਤੇ ਸਾਰੇ ਟਰੈਕਟਰ ਇਹਨਾਂ ਦੇ ਆ।
ਫੇਰ ਚਾਹੇ ਦੂਜੇ ਦਿਨ ਆਪਾਂ ਬੰਦੇ ਨੂੰ ਐਫੀਡੇਵਿਟ ਦੇ ਦਈਏ, ਚਾਹੇ ਦੂਜੇ ਦਿਨ ਰਿਪੋਰਟ ਕਰਾ ਕੇ ਦੂਜੇ।
ਨੰਬਰ ਦੱਸ ਦਿਓ ਜੀ, ਕਿਹੜਾ ਕਹਿੰਦੇ ਸੀ ਬਾਈ ਉਦੋਂ ਦਿਖਾਉਂਦੇ ਆ।
ਮੱਕੀ ਜਗ੍ਹਾ ਲਿਖ ਬੱਟਾਂ ਦਾ
ਅੱਛਾ, ਨਾ ਨਾ ਨੰਬਰ ਹੀ ਦੱਸਣਾ ਜੀ, ਦੱਸ।
ਆ ਨੰਬਰ ਦੱਸ ਦਿੰਦੇ ਹੁਣ ਸਾਰੇ ਟਰੈਕਟਰਾਂ ਦਾ, ਉਹ ਜੌਂਡੀਅਰਾਂ ਦਾ ਦੱਸ ਦਿੰਦੇ ਆ।
ਨਹੀਂ ਨਹੀਂ, ਆਪਣਾ ਫੋਨ ਨੰਬਰ, ਫੋਨ ਨੰਬਰ ਤੁਹਾਡਾ।
ਉਨਾਸੀ ਸੱਤ ਇਕੱਤੀ ਨੜਿਨਵੇਂ ਪੰਜ ਉਨਾਨਵੇਂ।
ਹਾਂਜੀ, ਠੀਕ ਆ ਜੀ। ਆਹ ਕੰਟੈਕਟ ਨੰਬਰ ਆ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਲਿਓ।
ਨਾ ਨਾ, ਉਹਦਾ ਨੰਬਰ ਹੀ ਦੱਸਿਆ ਆਪਾਂ, ਫੋਨ ਨੰਬਰ ਦੱਸਦਾ ਬਾਈਆਂ ਦਾ, ਕੰਟੈਕਟ ਤੁਸੀਂ ਕਰਕੇ ਟਰੈਕਟਰ ਖਰੀਦ ਲਿਓ ਜੀ। ਤੇ ਲਾਈਵ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਤੇ ਉਹ ਮਿਲਦੇ ਆ ਹੋਰ ਲਾਈਵ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਦਾ ਲਾਈਵ ਇੰਨਾ ਹੀ, ਧੰਨਵਾਦ ਜੀ।